ਨਸ਼ਾ ਵੇਚਣ ਵਾਲਿਆਂ ਵਿਰੁੱਧ ਪੁਲਿਸ ਦਾ ਬੁਲਡੋਜ਼ਰ ਕਾਰਵਾਈ। ਅੱਜ ਪਟਿਆਲਾ ਪੁਲਿਸ ਵੱਲੋਂ ਰਾਜਪੁਰਾ ਵਿਧਾਨ ਸਭਾ ਹਲਕੇ ਦੇ ਬਨੂੜ ਕਸਬੇ ਵਿੱਚ ਬੁਲਡੋਜ਼ਰ ਕਾਰਵਾਈ ਕੀਤੀ ਜਾਵੇਗੀ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਸ਼ੁਰੂ ਕੀਤੀ ਗਈ ਨਸ਼ਾ ਵਿਰੁੱਧ ਮੁਹਿੰਮ ਤਹਿਤ ਕਾਰਵਾਈ ਕੀਤੀ ਜਾਵੇਗੀ। ਐਸਐਸਪੀ ਪਟਿਆਲਾ ਆਈਪੀਐਸ ਵਰੁਣ ਸ਼ਰਮਾ ਦੀ ਅਗਵਾਈ ਵਿੱਚ ਕਾਰਵਾਈ ਕੀਤੀ ਗਈ। ਪੰਜਾਬ ਸਰਕਾਰ ਵੱਲੋਂ ਪੰਜਾਬ ਨੂੰ ਨਸ਼ਾ ਮੁਕਤ ਬਣਾਉਣ ਲਈ ਚਲਾਈ ਜਾ ਰਹੀ ਮੁਹਿੰਮ ਯੁੱਧ ਨਸ਼ਾ ਵਿਰੁੱਧ ਮੁਹਿੰਮ ਦੇ ਹਿੱਸੇ ਵਜੋਂ ਅੱਜ ਪਟਿਆਲਾ ਪੁਲਿਸ ਵੱਲੋਂ ਰਾਜਪੁਰਾ ਵਿਧਾਨ ਸਭਾ ਹਲਕੇ ਦੇ ਬਨੂੜ ਵਿੱਚ ਨਸ਼ਾ ਵੇਚ ਕੇ ਬਣਾਈ ਗਏ ਘਰ ਤੇ ਬੁਲਡੋਜ਼ਰ ਕਾਰਵਾਈ ਕੀਤੀ ਗਈ, ਜਿਸ ਦੀ ਅਗਵਾਈ ਆਈਪੀਐਸ ਐਸਐਸਪੀ ਪਟਿਆਲਾ ਵਰੁਣ ਸ਼ਰਮਾ ਨੇ ਕੀਤੀ। ਇਸ ਦੌਰਾਨ ਵੱਡੀ ਗਿਣਤੀ ਵਿੱਚ ਪੁਲਿਸ ਫੋਰਸ ਤਾਇਨਾਤ ਕੀਤੀ ਗਈ ਅਤੇ ਉਹਨਾਂ ਨੇ ਕਾਰਵਾਈ ਕੀਤੀ, ਪਰ ਇਸ ਮੌਕੇ ਘਰ ਦੇ ਮਾਲਕ ਨੇ ਕਿਹਾ ਕਿ ਇਹ ਕਾਰਵਾਈ ਗਲਤ ਹੈ ਅਤੇ ਉਹ ਇਸ ਵਿਰੁੱਧ ਮਾਨਯੋਗ ਅਦਾਲਤ ਵਿੱਚ ਅਪੀਲ ਕਰਨਗੇ। ਤੁਸੀਂ ਦੇਖ ਰਹੇ ਹੋ News Reader Punjab ਤੇ ਜਤਿੰਦਰ ਲੱਕੀ ਨਾਲ ਦੀਪਕ ਕੁਮਾਰ ਦੀ ਰਿਪੋਰਟ।
ਨਮਸਕਾਰ, ਆਦਾਬ, ਸਤਿ ਸ੍ਰੀ ਅਕਾਲ। ਮੈਂ ਤੁਹਾਡਾ ਆਪਣਾ ਜਤਿੰਦਰ ਲੱਕੀ, ਇੱਕ ਵਾਰੀ ਖਬਰਾਂ ਦਾ ਫੁੱਲ ਡੋਜ਼ ਲੈ ਕੇ ਫਿਰ ਅਸੀਂ ਇਸ ਟਾਈਮ ਬਨੂੜ ਵਿੱਚ ਖੜੇ ਹਾਂ, ਜਿੱਥੇ ਕਿ ਇੱਕ ਨਸ਼ਾ ਤਸਕਰ ਦਾ ਘਰ ਜੋ ਹੈ ਢਾਇਆ ਜਾ ਰਿਹਾ ਹੈ, ਜੋ ਯੁੱਧ ਨਸ਼ਾ ਵਿਰੁੱਧ ਮੁਹਿੰਮ ਦੇ ਤਹਿਤ ਇੱਥੇ ਪੁਲਿਸ ਵੱਲੋਂ ਵੱਡੀ ਕਾਰਵਾਈ ਕੀਤੀ ਜਾ ਰਹੀ ਹੈ। ਤੁਸੀਂ ਮੇਰੇ ਪਿੱਛੇ ਦੇਖ ਸਕਦੇ ਹੋ ਲਾਈਵ ਤਸਵੀਰਾਂ, ਜੋ ਕਿ ਨਸ਼ਾ ਤਸਕਰ ਦੇ ਘਰ ਨੂੰ ਢਾਣ ਦੀਆਂ ਦਿਖ ਰਹੀਆਂ ਕਿ ਮਸ਼ੀਨ ਕਿਸ ਤਰ੍ਹਾਂ ਜੋ ਹੈ ਇਹ ਆਪਣੀ ਕਾਰਵਾਈ ਕਰ ਰਹੀ ਹੈ ਤੇ ਨਾਲ ਨਾਲ ਪੁਲਿਸ ਬਲ ਵੀ ਇੱਥੇ ਪੂਰੀ ਤਰ੍ਹਾਂ ਤਾਇਨਾਤ ਹੈ ਤਾਂ ਕਿ ਕੋਈ ਅਣਸੁਖਾਵੀਂ ਘਟਨਾ ਨਾ ਹੋਵੇ। ਇਸੇ ਨੂੰ ਦੇਖਦਿਆਂ ਹੋਇਆਂ ਪੁਲਿਸ ਨੇ ਇੱਥੇ ਪੁਖਤਾ ਇੰਤਜ਼ਾਮ ਕੀਤੇ ਹੋਏ ਤੇ ਨਗਰ ਕੌਂਸਲ ਦੀ ਟੀਮ ਵੀ ਇੱਥੇ ਪਹੁੰਚੀ ਹੋਈ ਹੈ। ਅਸੀਂ ਤੁਹਾਨੂੰ ਦਿਖਾ ਰਹੇ ਹਾਂ ਲਾਈਵ ਤਸਵੀਰਾਂ ਤੇ ਨਾਲੇ ਅਸੀਂ ਕੋਸ਼ਿਸ਼ ਕਰਾਂਗੇ ਇੱਥੇ ਜੋ ਐਸਐਸਪੀ ਸ਼੍ਰੀ ਵਰੁਣ ਸ਼ਰਮਾ ਇੱਥੇ ਪਹੁੰਚੇ ਹੋਏ ਆ, ਉਹਨਾਂ ਨਾਲ ਗੱਲਬਾਤ ਵੀ ਕਰਾਂਗੇ, ਉਹਨਾਂ ਕੋਲ ਪੁੱਛਾਂਗੇ ਕਿ ਆਖਿਰ ਇਹ ਜੋ ਯੁੱਧ ਨਸ਼ਾ ਵਿਰੁੱਧ ਮੁਹਿੰਮ ਹੈ ਕਿਸ ਤਰ੍ਹਾਂ ਦਾ ਪੰਜਾਬ ਵਿੱਚ ਇੱਥੇ ਚੱਲ ਰਿਹਾ ਹੈ ਤੇ ਇੱਥੇ ਦੀ ਜੋ ਕਾਰਵਾਈ ਹੈ ਉਸ ਬਾਰੇ ਵੀ ਅਸੀਂ ਜਾਣਕਾਰੀ ਲਵਾਂਗੇ। ਜਤਿੰਦਰ ਲੱਕੀ।
ਮੇਰਾ ਨਾਜ਼ਰ ਹੁਸੈਨ।
ਕਿੱਥੇ ਰਹਿੰਦੇ ਹੋ ਤੁਸੀਂ?
ਬਨੂੜ ਦਾ ਜੀ।
ਕੀ ਇਹ ਜਿਹੜੀ ਕਾਰਵਾਈ ਹੋਈ ਹੈ ਜਾਇਜ਼ ਹੈ?
ਜਾਇਜ਼ ਵਾ।
ਹੋਣੀ ਚਾਹੀਦੀ ਹੈ?
ਹੋਣੀ ਚਾਹੀਦੀ ਵਾ। ਕਿਉਂ ਹੋਣੀ ਚਾਹੀਦੀ ਹੈ? ਨਸ਼ਾ ਖਤਮ ਹੋਣਾ ਚਾਹੀਦਾ ਵਾ ਬਸ।
ਨਹੀਂ, ਨਸ਼ਾ ਤਾਂ ਖਤਮ ਹੋਊਗਾ, ਜਿਹੜੇ ਨਸ਼ਾ ਵੇਚਦੇ ਆ, ਉਹਨਾਂ ਦਾ ਵੀ ਕੁਝ ਹੋਣਾ ਚਾਹੀਦਾ।
ਉਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਵਾ।
ਤੁਸੀਂ ਉਰੇ ਦੇ ਰਹਿਣ ਵਾਲੇ ਹੋ, ਕਿੰਨੇ ਸਮੇਂ ਤੋਂ ਜਿਹੜਾ ਨਸ਼ਾ ਵੇਚ ਰਹੇ ਹੋ?
ਸਾਨੂੰ ਇਹ ਨਹੀਂ ਪਤਾ ਹੈਗਾ ਕਿਹੜਾ ਕੀ ਕਰਦਾ ਵਾ, ਆਪਣੇ ਘਰ ਦਾ ਨਹੀਂ ਪਤਾ ਹੁੰਦਾ ਜੀ ਕਿਸੇ ਨੂੰ ਕੀ ਕਰਦਾ ਵਾ।
ਕੀ ਨਾਮ ਹੈ ਜੀ?
ਸਿੰਪਲ ਦੱਸ ਦੇ ਯਾਰ, ਕੀ ਨਾਮ ਹੈ ਬਾਈ ਜੀ ਤੁਹਾਡਾ?
ਵਿਕਰਮ ਸਿੰਘ ਜੀ।
ਕਿਹੜਾ ਮੁਹੱਲਾ ਹੈ?
ਇਹ ਸੈਣੀ ਵਾਲਾ ਜੀ।
ਬਨੂੜ ਤੋਂ?
ਹਾਂ ਜੀ।
ਕੀ ਅੱਜ ਉਹ ਕਾਰਵਾਈ ਹੋਈ ਹੈ, ਇਹਦੇ ਬਾਰੇ ਕੀ ਕਹਿਣਾ?
ਕਾਰਵਾਈ ਇਹ ਜੀ, ਪਹਿਲਾਂ ਅਸੀਂ ਮਤਲਬ ਕਿ ਖਾਂਦੇ ਪੀਂਦੇ ਤੇ ਜੀ, ਲੜਾਈਆਂ ਲੜੂਈਆਂ ਵੀ ਕਰਦੇ ਤੇ ਜੀ, ਮਤਲਬ ਗਰੁੱਪਬਾਜ਼ੀ ਸੀ, ਬਸ ਉਸ ਕਰਕੇ ਸਾਡੇ ਤੇ ਪਰਚੇ ਪੈ ਗਏ ਜੀ। ਮਤਲਬ ਕਿ ਪੀਂਦੇ ਫੜੇ ਗਏ ਸੀਗੇ ਜੀ। ਉਸ ਕਰਕੇ ਕਹਿੰਦੇ ਵੀ ਤੁਹਾਡਾ ਨਕਸ਼ਾ ਨਹੀਂ ਪਾਸ ਹੋਇਆ, ਸਾਡੇ ਕੋਲ ਲੈਟਰ ਆਇਆ 3 ਦਿਨ ਪਹਿਲਾਂ ਵੀ ਲੈਟਰ ਨਹੀਂ ਆਇਆ। ਚਲੋ ਵੀ ਅਸੀਂ ਕਹਿੰਦੇ ਵੀ ਜੁਰਮਾਨੇ ਨਾਲ ਅਸੀਂ ਨਕਸ਼ਾ ਪਾਸ ਕਰਾ ਲੈਂਦੇ ਹਾਂ। ਬਾਅਦ 'ਚ ਪਤਾ ਨਹੀਂ ਹੁਣ ਜੇਸੀਬੀ ਲੈ ਗਏ, ਕਹਿੰਦੇ ਤੁਹਾਡੇ ਤੇ ਪਰਚੇ ਆ। ਸਰ, ਮੇਰੇ ਵੱਡੇ ਭਰਾ ਕੋਲ ਸਿਰਫ ਤਿੰਨ ਪਰਚੇ ਰਹਿ ਗਏ, ਬਾਕੀ ਦੋਵਾਂ 'ਚ ਬਰੀ ਹੋ ਗਿਆ ਜੀ।
ਨਹੀਂ, ਇਹ ਜੋ ਕਾਰਵਾਈ ਹੋਈ ਹੈ, ਇਹ ਯੁੱਧ ਨਸ਼ੇ ਵਿਰੁੱਧ ਹੋਈ ਹੈ ਜਾਂ ਨਗਰ ਕੌਂਸਲ ਦੀ ਕਾਰਵਾਈ?
ਅਸੀਂ ਤਾਂ 1.5 ਸਾਲ ਹੋਏ ਕੀਤਾ ਹੀ ਨਹੀਂ ਹੈ ਜੀ। 8-8 ਮਹੀਨੇ ਸੈਂਟਰ ਛਡਾਊ ਚ ਲਾ ਗਏ ਜੀ। ਗੁਰਸੇਵਕ ਸਿੰਘ ਐਸਐਚਓ ਸਾਹਿਬ ਸੀਗੇ, ਉਹਨਾਂ ਨੇ ਉੱਥੇ ਭੇਜਿਆ, ਉਹ ਤੋਂ ਬਾਅਦ ਅਸੀਂ ਸਾਡੇ
ਬਾਈ ਜੀ, ਜਿਹੜੇ ਤੁਹਾਡੇ ਪਰਚੇ ਆ ਉਹ ਨਸ਼ੇ ਦੇ ਸਬੰਧ ਵਿੱਚ ਨੇ ਸਾਰੇ?
ਨਸ਼ੇ ਦੇ, ਅੱਧੇ ਲੜਾਈਆਂ ਦੇ, ਅੱਧੇ ਨਸ਼ੇ ਦੇ।
ਕਿੰਨੇ ਸਮੇਂ ਤੋਂ ਨਸ਼ਾ ਕਰਦੇ ਸੀ?
ਨਸ਼ਾ 5-6 ਸਾਲ ਕਰਿਆ।
ਤੇ ਛੱਡੇ ਨੂੰ ਕਿੰਨਾ ਟਾਈਮ ਹੋ ਗਿਆ ਜੀ?
ਮੈਨੂੰ ਹੋ ਗਏ 9 ਮਹੀਨੇ ਹੋ ਗਏ।
ਤੇ ਇਹ ਜੋ ਕਾਰਵਾਈ ਹੋਈ ਹੈ, ਤੁਸੀਂ ਦੱਸ ਰਹੇ ਸੀ ਕਿ ਪੈਸਾ ਸਾਡਾ ਹੈ।
ਸਾਡਾ ਵਾਈਟ ਮਨੀ, ਸਾਡੀ ਰੋਡ 'ਚ ਜ਼ਮੀਨ ਆਈ, 45 ਲੱਖ ਇੱਕ ਵਾਰ ਆਈ।
ਵਾਈਟ ਮਨੀ ਕਰਕੇ ਦੋ ਜਦ ਕਮਾਇਆ ਨਹੀਂ।
28 ਲੱਖ ਇੱਕ ਵਾਰ ਆਇਆ ਜੀ, ਹੁਣ 40 ਲੱਖ ਬਿਆਨਾ ਫੇਰ ਆਇਆ ਜੀ, 8ਵੇਂ ਮਹੀਨੇ 'ਚ 1.5 ਕਰੋੜ ਫੇਰ ਆਣਾ ਜੀ।
ਹਾਂ, ਤਾਂ ਮਤਲਬ ਇਹ ਕਾਰਵਾਈ ਨੂੰ ਤੁਸੀਂ
ਸਹੀ ਨਹੀਂ ਸਮਝਦੇ ਤੁਸੀਂ?
ਹਾਂ ਜੀ।
ਤੁਸੀਂ ਕੋਈ ਅਪੀਲ ਕਰੋਗੇ ਇਸ ਕਾਰਵਾਈ ਨੂੰ ਲੈ ਕੇ?
ਹਾਂ ਜੀ, ਮੈਂ ਹਾਈ ਕੋਰਟ 'ਚ ਜਾਊਂਗਾ।
ਚਲੋ ਠੀਕ ਹੈ, ਠੀਕ ਹੈ।
ਤੇ ਜਿਹੜੀ ਅੱਜ ਕਾਰਵਾਈ ਕੀਤੀ ਜਾ ਰਹੀ ਹੈ ਪੰਜਾਬ ਪੁਲਿਸ,
ਬਹੁਤ ਵਧੀਆ ਜੀ। ਦੇਖੋ, ਨਸ਼ਾ ਖਤਮ ਹੋਣਾ ਚਾਹੀਦਾ, ਠੀਕ ਹੈ ਨਾ? ਅੱਗੇ ਨੂੰ ਆਪਣੇ ਬੱਚੇ ਬਚਣੇ ਚਾਹੀਦੇ ਨਸ਼ੇ ਤੋਂ, ਠੀਕ ਹੈ ਨੀ? ਨਸ਼ੇ ਵਿਰੁੱਧ ਜੋ ਪੰਜਾਬ ਕਾਂਗਰਸ ਕਰ ਰਹੀ ਹੈ ਜੀ, ਉਹ ਵਧੀਆ ਜੀ।
ਤੇ ਕੀ ਇਸ ਕਾਰਵਾਈ ਨੂੰ ਕਿੱਦਾਂ ਦੇਖਦੇ ਹੋ, ਠੀਕ ਹੋ ਰਿਹਾ ਹੈ?
ਠੀਕ ਹੈ, ਗਲਤ ਤਾਂ ਗਲਤ ਹੈ ਜੀ। ਜੇ ਆਪਾਂ ਦੋ ਨੰਬਰ ਦੇ ਪੈਸੇ ਕਰ ਕੰਮ ਕਰਾਂਗੇ, ਉਹ ਤਾਂ ਨਜਾਇਜ਼ ਹੈ ਜੀ।
ਕਿੰਨੇ ਟਾਈਮ ਤੋਂ ਕਰ ਰਹੇ ਸੀ ਨਸ਼ੇ?
ਐ ਨਹੀਂ ਪਤਾ ਵੀ।
ਯੁੱਧ ਨਸ਼ਾ ਵਿਰੁੱਧ ਮੁਹਿੰਮ ਦੇ ਤਹਿਤ ਕੀ
ਜੀ, ਮਾਨਯੋਗ ਸੀਐਮ ਪੰਜਾਬ ਤੇ ਮਾਨਯੋਗ ਡੀਜੀਪੀ ਪੰਜਾਬ ਨੇ ਜਿਹੜੀ ਇਹ ਬੜੀ ਸ਼ਲਾਘਾਯੋਗ ਮੁਹਿੰਮ ਜਿਹੜੀ ਰਾਜ ਸਰਕਾਰ ਦੀ ਚੱਲ ਰਹੀ ਹੈ, ਜਿਹਨੂੰ ਅਸੀਂ ਯੁੱਧ ਨਸ਼ਿਆਂ ਵਿਰੁੱਧ ਕਹਿੰਦੇ ਹਾਂ, ਇਹਦੇ 'ਚ ਕਈ ਤਰੀਕੇ ਦੇ ਜਿਹੜੇ ਐਸਪੈਕਟ ਹੈਗੇ ਆ, ਜਿਨ੍ਹਾਂ 'ਚੋਂ ਪਹਿਲਾ ਐਸਪੈਕਟ ਆ ਜਿਹੜਾ ਪੁਲਿਸ ਦੀ ਬੇਸਿਕ ਰਿਸਪੌਂਸਿਬਿਲਟੀ ਆ ਸਪਲਾਈ ਚੇਨ ਤੋੜਨੀ, ਵੱਧ ਤੋਂ ਵੱਧ ਜਿਹੜੇ ਨਸ਼ਾ ਸਮਗਲਰ ਨੇ ਉਹਨਾਂ ਨੂੰ ਫੜ ਕੇ ਤੇ ਉਹਨਾਂ ਨੂੰ ਅੰਦਰ ਭੇਜਣਾ। ਬਟ ਉਸ ਤੋਂ ਇਲਾਵਾ ਜਿਹੜੇ ਵੀ ਨਸ਼ਾ ਤਸਕਰਾਂ ਨੇ ਨਸ਼ੇ ਦੇ ਕਾਲੇ ਧੰਦੇ ਨਾਲ ਪੰਜਾਬ ਦੇ ਯੁਵਾਵਾਂ ਦੀ ਜ਼ਿੰਦਗੀ ਨੂੰ ਨਸ਼ੇ ਦੇ ਦਲਦਲ 'ਚ ਧਕੇਲਦੇ ਹੋਏ ਕੋਈ ਮਹਿੰਗੇ ਮਕਾਨ ਗੈਰ ਕਾਨੂੰਨੀ ਢੰਗ ਨਾਲ ਬਣਾਏ ਹੋਏ ਜਾਂ ਨਜਾਇਜ਼ ਉਸਾਰੀਆਂ ਜਿਹੜੀਆਂ ਪੰਚਾਇਤੀ ਜਾਂ ਸ਼ਾਮਲਾਟ ਜ਼ਮੀਨਾਂ 'ਤੇ ਕੀਤੀਆਂ ਹੋਈਆਂ, ਤੇ ਉਹਨਾਂ ਦੇ ਉੱਪਰ ਵੀ ਜਿਹੜੀ ਪੀਲੇ ਪੰਜੇ ਦੀ ਇੱਕ ਕਾਰਵਾਈ ਹੈ ਉਹ ਬਦਸਤੂਰ ਜਾਰੀ ਹੈ। ਤੇ ਇਹਦੇ ਰਾਹੀਂ ਅਸੀਂ ਸਖਤ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਜੇਕਰ ਨਸ਼ਾ ਸਮਗਲਰ ਸੋਚਦੇ ਆ ਕਿ ਨਸ਼ੇ ਦੇ ਕਾਲੇ ਧੰਦੇ ਨਾਲ ਪੰਜਾਬ ਦੇ ਯੁਵਾਵਾਂ ਦੀ ਜ਼ਿੰਦਗੀ ਨਾਲ ਖੇਡਦੇ ਹੋਏ ਜਿਹੜੇ ਉਹ ਕੋਈ ਆਪਣੇ ਆਲੀਸ਼ਾਨ ਮਹਿਲ ਜਾਂ ਮਕਾਨ ਬਣਾਉਣਗੇ, ਤੇ ਬੜੀ ਸਖਤਾਈ ਨਾਲ ਉਹਨਾਂ 'ਤੇ ਕਾਰਵਾਈ ਕੀਤੀ ਜਾਊਗੀ। ਉਸੇ ਲੜੀ ਦੇ ਅੱਜ ਅਸੀਂ ਇੱਥੇ ਬਨੂੜ ਏਰੀਏ 'ਚ ਆਏ ਹਾਂ। ਇਹ ਮੋਹਨ ਲਾਲ ਮੋਣੀ ਤੇ ਸੁਰਜੀਤ ਦੋ ਭਰਾਵਾਂ ਦਾ ਮਕਾਨ ਹੈ। ਉਹਨਾਂ ਤੇ ਕਈ ਮੁਕੱਦਮੇ ਐਨਡੀਪੀਐਸ ਐਕਟ ਦੇ ਦਰਜ ਨੇ ਤੇ ਬੜੇ ਬਦਨਾਮ ਇਹ ਨਸ਼ਾ ਤਸਕਰ ਨੇ। ਤੇ ਇਹਨਾਂ ਦੀ ਜਿਹੜੀ ਗੈਰ ਕਾਨੂੰਨੀ ਢੰਗ ਨਾਲ ਕੀਤੀ ਹੋਈ ਉਸਾਰੀ ਹੈ, ਉਹਦੇ ਉੱਪਰ ਜਿਹੜਾ ਅੱਜ ਐਕਸ਼ਨ ਆ ਉਹ ਏਜੰਸੀਆਂ ਨੇ ਕਰਨਾ ਤੇ ਅਸੀਂ ਇੱਥੇ ਪੁਲਿਸ ਸਿਕਿਉਰਿਟੀ ਪ੍ਰੋਪਰ ਪ੍ਰੋਵਾਈਡ ਕਰਾਈ।
ਕਿੰਨੇ
ਇਹਦੇ ਤੇ ਬਨੂੜ ਤੇ ਰਾਜਪੁਰਾ ਏਰੀਏ 'ਚ ਪੰਜ ਤੋਂ ਜ਼ਿਆਦਾ ਮੁਕੱਦਮੇ ਦਰਜ ਨੇ। ਹੈਰੋਇਨ ਦੇ ਵੀ ਮੁਕੱਦਮੇ ਦਰਜ ਆ, ਨਸ਼ੀਲੇ ਕੈਪਸੂਲਾਂ ਦੇ ਵੀ ਦਰਜ ਆ। ਤੇ ਮੈਂ ਸਾਰੇ ਪਟਿਆਲਾ ਦੇ ਸਿਟੀਜ਼ਨਸ ਨੂੰ ਵੀ ਅਪੀਲ ਕਰਾਂਗਾ ਕਿ ਨਸ਼ਾ ਤਸਕਰਾਂ ਬਾਰੇ ਕੋਈ ਵੀ ਇਨਫੋਰਮੇਸ਼ਨ ਹੋਵੇ ਤੇ ਸੇਫ ਪੰਜਾਬ ਹੈਲਪਲਾਈਨ ਤੇ ਸਾਂਝੀ ਕੀਤੀ ਜਾਵੇ ਤੇ ਅਸੀਂ ਸਖਤ ਤੋਂ ਸਖਤ ਕਾਰਵਾਈ ਕਰਕੇ ਫੌਰੀ ਰਿਜ਼ਲਟ ਦੇਵਾਂਗੇ। Thank
ਜਿਹੜੀ ਅੱਜ ਜਗ੍ਹਾ ਨੂੰ ਢਾਉਣ ਆਏ ਬਣੀ ਹੋਈ ਹੈ ਜਾਂ ਨਸ਼ੇ ਤੋਂ
ਇਹ ਦੇਖੋ ਜੀ, ਜਿਹੜੇ ਬੰਦੇ ਨੇ ਨਸ਼ੇ ਦੇ ਕਾਲੇ ਕਾਰਨਾਮੇ ਕਰਕੇ ਕੋਈ ਆਮਦਨ ਕੀਤੀ ਹੋਣੀ ਤੇ ਆਮਦਨ ਦਾ ਸੋਰਸ ਤੇ ਉਹਦਾ ਨਸ਼ਾ ਵੇਚਣਾ ਹੀ ਹੈ ਅੱਜ। ਤੇ ਬਾਕੀ ਨਗਰ ਕੌਂਸਲ ਦੇ ਅਧਿਕਾਰੀਆਂ ਨੇ ਦੱਸਿਆ ਕਿ ਇਹ ਬਣਾਈ ਵੀ ਗੈਰ ਕਾਨੂੰਨੀ ਢੰਗ ਨਾਲ।
ਇਹਨਾਂ ਦੀ।